ਦੋਸਤੋ, ਅੱਜ ਇੱਕ ਅਸੀਂ ਐਸੇ ਹੀ artist ਦੇ ਘਰੇ ਆਏ ਹਾਂ, ਕਲਾਕਾਰ ਦੇ ਘਰੇ ਆਏ ਹਾਂ, ਜਿਹੜਾ ਪਿਛਲੇ 50 ਸਾਲਾਂ ਤੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਆਪਣੀ ਕਲਾ ਦੇ ਮਾਧਿਅਮ ਰਾਹੀਂ।
ਇਹਦੇ ਵਿੱਚ ਜਿਹੜਾ ਮੇਰਾ ਇਹ ਸ਼ੌਕ ਹੈ, ਮੈਂ ਕੋਈ ਪੈਸੇ ਕਰਕੇ ਕੰਮ ਨਹੀਂ ਕਰਦਾ। ਮੈਨੂੰ ਆਪਣੇ ਗੁਰੂ ਨਾਲ ਪਿਆਰ ਹੈ। ਗੁਰੂ ਰਾਮਦਾਸ ਤੋਂ ਮੈਨੂੰ ਕਿਰਪਾ ਮਿਲੀ ਹੈ ਜੀ ਕਿ ਮੈਨੂੰ ਜਿਹੜਾ painting ਬਣਾਉਣ ਦਾ ਜਿਹੜਾ ਜਜ਼ਬਾ ਜਾਗਿਆ ਮੇਰਾ, ਤਾਂ ਮੈਂ ਜਿਹੜਾ ਹੈਗਾ ਮੈਂ ਚਾਹੁੰਦਾ ਵੀ ਹਰ ਬੰਦਾ ਦੇਖ ਕੇ ਇਸ ਤੋਂ ਕੁਝ ਨਾ ਕੁਝ ਸਿੱਖ ਸਕੇ।
ਤੁਸੀਂ ਜੁੜੇ ਹੋ News N Punjabi ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੁਲੀ। ਗੱਲ ਕਰੀਏ ਸਿੱਖ ਇਤਿਹਾਸ ਤੇ ਬਣੀ ਮਸਤਾਨੇ ਫਿਲਮ ਲੋਕਾਂ ਵੱਲੋਂ ਬੇਹੱਦ ਪਸੰਦ ਕੀਤੀ ਜਾ ਰਹੀ ਹੈ। ਸਮੀਖਕਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਫਿਲਮ ਬਣਾਉਣ ਵਾਲਿਆਂ ਨੇ ਸਿੱਖੀ ਇਤਿਹਾਸ ਨੂੰ ਦਿਖਾ ਕੇ ਬੜਾ ਇੱਕ ਸ਼ਲਾਘਾਯੋਗ ਕਦਮ ਕੀਤਾ ਹੈ। ਲੋਕਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਦਾ ਪਤਾ ਲੱਗਣਾ ਚਾਹੀਦਾ ਹੈ। ਔਰ ਦੂਸਰੇ ਪਾਸੇ ਸਮੀਖਕਾਂ ਦਾ ਇਹ ਵੀ ਕਹਿਣਾ ਹੈ ਕਿ ਕਿਤੇ ਨਾ ਕਿਤੇ ਸਿੱਖੀ ਇਤਿਹਾਸ ਨੂੰ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਵਿੱਚ ਵੀ ਇਹ ਫਿਲਮ ਸਹਾਇਕ ਸਿੱਧ ਹੋਏਗੀ। ਤਾਂ ਦੋਸਤੋ, ਅੱਜ ਇੱਕ ਅਸੀਂ ਐਸੇ ਹੀ artist ਦੇ ਘਰੇ ਆਏ ਹਾਂ, ਕਲਾਕਾਰ ਦੇ ਘਰੇ ਆਏ ਹਾਂ, ਜਿਹੜਾ ਪਿਛਲੇ 50 ਸਾਲਾਂ ਤੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਆਪਣੀ ਕਲਾ ਦੇ ਮਾਧਿਅਮ ਰਾਹੀਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਗੁਰੂਆਂ ਦੀਆਂ ਤਸਵੀਰਾਂ ਹੈਗੀਆਂ, ਸਿੱਖ ਇਤਿਹਾਸ ਨਾਲ ਜੁੜੇ ਗੁਰੂਆਂ ਦੀਆਂ ਸਾਰੀਆਂ ਤਸਵੀਰਾਂ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਆਪਣੇ ਹੱਥਾਂ ਨਾਲ painting ਰਾਹੀਂ ਬਣਾਈਆਂ ਗਈਆਂ। ਪਹਿਲਾਂ ਤਸਵੀਰਾਂ ਦਿਖਾਵਾਂਗੇ ਵੀ ਉਸ ਕਲਾਕਾਰ ਨਾਲ ਮਿਲਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨੀ ਖੂਬਸੂਰਤ ਤਸਵੀਰਾਂ ਆਪਣੇ ਹੱਥ ਨਾਲ ਇਹ ਬਣਾਈਆਂ ਗਈਆਂ। ਔਰ ਤਸਵੀਰਾਂ ਤੁਸੀਂ ਦੇਖੋ ਜਿਹੜੇ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਹੈ ਔਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਹੈ, ਜਦੋਂ ਉਹਨਾਂ ਦਾ ਸੀਸ ਕੱਟਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇੱਕ artist ਵੱਲੋਂ ਤਿਆਰ ਕੀਤੀਆਂ ਗਈਆਂ, ਪਿਛਲੇ 50 ਸਾਲਾਂ ਤੋਂ ਇਹ ਸੇਵਾ ਨਿਭਾਉਂਦੇ ਆ ਰਹੇ ਆ। ਤਾਂ ਉਸ ਕਲਾਕਾਰ ਨਾਲ ਵੀ ਮਿਲਾਵਾਂਗੇ, ਕਿਤੇ ਨਾ ਕਿਤੇ ਆਪਣੇ ਇਤਿਹਾਸ ਨਾਲ ਜੋ ਇਤਿਹਾਸਕ ਚੀਜ਼ਾਂ ਹੈਗੀਆਂ ਉਹਨਾਂ ਨਾਲ ਜੁੜੇ ਹੋਏ ਆ ਔਰ ਉਹਨਾਂ ਤਸਵੀਰਾਂ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਜੋੜ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ।
ਸਾਡੇ ਨਾਲ ਇਹਨਾਂ ਤਸਵੀਰਾਂ ਦੇ ਬਣਾਉਣ ਵਾਲੇ ਸਰਦਾਰ ਅਜੀਤ ਸਿੰਘ ਜੀ ਹੈਗੇ ਆ। ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਚੈਨਲ ਤੇ ਤੁਹਾਡਾ ਸਵਾਗਤ ਹੈ ਅਜੀਤ ਸਿੰਘ ਜੀ।
ਜੀ ਸਰ, ਹਾਂਜੀ ਹਾਂਜੀ ਹਾਂਜੀ
ਤਸਵੀਰਾਂ ਬਹੁਤ ਖੂਬਸੂਰਤ ਬਣਾਈਆਂ, ਤੁਹਾਡਾ ਆਰਟਸ ਦਾ ਹੀ ਕੰਮ ਹੈ, ਅਜੀਤ ਆਰਟਸ ਦੇ ਨਾਮ ਤੇ ਪਟਿਆਲਾ ਤੁਹਾਡੀਆਂ ਬਾਕੀ ਕਈ ਗੁਰਦੁਆਰਿਆਂ ਦੇ ਵਿੱਚ, ਇਤਿਹਾਸਕ ਗੁਰਦੁਆਰਿਆਂ ਵਿੱਚ ਤੁਹਾਡੇ ਹੱਥ ਦੀਆਂ ਬਣੀਆਂ ਹੋਈਆਂ ਪੇਂਟਿੰਗਾਂ ਲੱਗੀਆਂ ਹੋਈਆਂ।
ਜੀ।
ਕਿਸ ਤਰ੍ਹਾਂ ਸ਼ੌਂਕ ਪੈਦਾ ਹੋਇਆ ਜੀ ਇਹ?
ਦੇਖੋ, ਗੱਲ ਇਹ ਹੈ ਕਿ ਪਹਿਲੇ ਤਾਂ ਕਮਰਸ਼ੀਅਲ ਤੌਰ 'ਤੇ ਕੰਮ ਕਰਦੇ ਰਹੇ, ਪਰ ਕੁਝ ਸਾਲਾਂ ਤੋਂ, 7-8 ਸਾਲ ਤੋਂ ਜਿਹੜਾ ਹੈ ਸਰਦਾਰ ਜਗੀਰ ਸਿੰਘ ਨੇ, ਮੈਨੇਜਰ ਰਹੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਉਹਨਾਂ ਨੇ ਪ੍ਰੇਰਿਆ ਕਿ ਤੁਸੀਂ ਸਿੱਖ ਇਤਿਹਾਸ ਬਾਰੇ ਕੁਝ ਕੰਮ ਕਰਕੇ ਦਿਖਾਓ, ਸ਼ਲਾਘਾਯੋਗ ਕਦਮ ਰੱਖੋ, ਤਾਂ ਕਿ ਗੱਲ ਕਰੋ ਜਿਹੜੀ ਪੀੜ੍ਹੀ ਸਾਡੇ ਨਾਲੋਂ ਟੁੱਟੀ ਜਾ ਰਹੀ ਹੈ, ਨਸ਼ਿਆਂ ਵੱਲ ਜਾ ਰਹੀ ਹੈ, ਉਹ ਨਵੀਂ ਪੀੜ੍ਹੀ ਨੂੰ ਇਹ ਇਤਿਹਾਸ ਰਾਹੀਂ ਜਿਹੜਾ ਹੈ ਉਹਨਾਂ ਨੂੰ ਦਿਖਾਇਆ ਜਾਏ ਕਿ ਸਾਡਾ ਜਿਹੜਾ ਹੈ ਗੌਰਵਮਈ ਇਤਿਹਾਸ ਹੈ, ਅਤੇ ਇਹਨੂੰ ਦੇਖ ਕੇ ਸ਼ਾਇਦ ਕਿਤੇ ਠੱਲ ਪੈ ਜਾਏ, ਨਸ਼ੇ ਨੂੰ ਠੱਲ ਪੈ ਜਾਏ ਅਤੇ ਅਗਰ ਗੁਰੂ ਘਰ ਨਾਲ ਜੁੜਨਾ ਸ਼ੁਰੂ ਹੋ ਜਾਣ, ਪਤਿਤ ਪੁਣੇ ਤੋਂ ਛੁੱਟ ਜਾਣ। ਇਸ ਕਰਕੇ ਮੈਂ ਇਹ ਕੰਮ ਕਰਨਾ ਸ਼ੁਰੂ ਕੀਤਾ। ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਮੈਂ ਜਿਹੜਾ ਹੈ ਪਹਿਲਾ ਮੇਰਾ ਜਿਹੜਾ ਪਹਿਲਾ ਟੀਚਾ ਸੀਗਾ ਕਿ ਸਿੱਖ ਇਤਿਹਾਸ ਨਾਲ ਸਿੱਖ ਅਜਾਇਬ ਘਰ ਬਣਾਇਆ ਜਾਏ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ, ਉਹ ਮਹਾਰਾਜ ਦੀ ਕਿਰਪਾ ਨਾਲ 2018 'ਚ ਉਹ ਮੈਨੂੰ ਜਿਹੜਾ ਹੈ ਪੂਰਾ ਹੋ ਗਿਆ ਉਹ ਵਾਲਾ। ਉਸ ਤੋਂ ਬਾਅਦ ਮੈਂ ਗੁਰਦੁਆਰਾ ਪੱਥਰ ਸਾਹਿਬ ਜਿਹੜਾ ਹੈ ਲੇਹ ਲਦਾਖ 'ਚ ਹੈ, ਉੱਥੇ ਵੀ ਲਾਈਆਂ ਪੇਂਟਿੰਗਾਂ ਲਾਈਆਂ ਨੇ, ਦਸਾਂ ਗੁਰੂਆਂ ਦੀ ਲਾਈਆਂ। ਉਸ ਤੋਂ ਬਾਅਦ ਗੁਰਦੁਆਰਾ
ਇੱਕ ਮਿੰਟ, ਲੇਹ ਲਦਾਖ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਫੌਜ ਦੇ ਅੰਡਰ ਮੇਰਾ ਖਿਆਲ ਗੁਰਦੁਆਰਾ ਹੈਗਾ, ਉਹ ਵੀ ਬੜਾ ਇਤਿਹਾਸਕ ਗੁਰਦੁਆਰਾ, ਉੱਥੇ ਵੀ ਤੁਹਾਡੀ painting?
ਹਾਂਜੀ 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 ਜੀ ਹਾਂਜੀ ਹਾਂਜੀ ਜੀ ਹਾਂਜੀ ਹਾਂਜੀ। ਉੱਥੇ ਦਸਾਂ ਗੁਰੂਆਂ ਦੀਆਂ ਪੇਂਟਿੰਗਾਂ ਲੱਗੀਆਂ ਹੋਈਆਂ ਨੇ ਜੀ। ਅਤੇ ਉਸ ਤੋਂ ਬਾਅਦ ਗੁਰਦੁਆਰਾ ਮਲੇਰਕੋਟਲਾ ਦੇ ਕੋਲ ਗੁਰਦੁਆਰਾ ਹੈਗਾ, ਉੱਥੇ ਵੀ ਜਿਹੜੀ ਹੈ ਸਿੱਖ ਅਜਾਇਬ ਘਰ ਬਣਾਇਆ ਹੈ। ਅਤੇ ਇੱਕ ਗੁਰਦੁਆਰਾ ਮੋਗਾ ਹੈ, ਮੋਗੇ ਦੇ ਕੋਲ ਗੁਰਦੁਆਰਾ ਹੈਗਾ, ਉੱਥੇ ਵੀ ਬਣਾਈਆਂ ਨੇ। ਅਤੇ ਆਪਣਾ ਫਤਿਹਗੜ੍ਹ ਸਾਹਿਬ, ਜੋਤੀ ਸਰੂਪ, ਇਹ ਸਾਰੀਆਂ ਜਿਹੜੀਆਂ ਗੁਰੂ ਘਰ ਨਾਲ ਜੁੜੀਆਂ ਹੋਈਆਂ, ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਪੇਂਟਿੰਗਾਂ ਨੇ, ਸਾਰੀਆਂ ਅਸੀਂ ਲਗਾ ਦਿੱਤੀਆਂ ਨੇ। ਅਤੇ ਕੋਈ ਇਹ ਜਿਹੜਾ ਨਾ ਇਹਦੇ ਵਿੱਚ ਜਿਹੜਾ ਮੇਰਾ ਹੈ ਸ਼ੌਕ ਹੈ, ਮੈਂ ਕੋਈ ਪੈਸੇ ਕਰਕੇ ਕੰਮ ਨਹੀਂ ਕਰਦਾ, ਮੈਨੂੰ ਆਪਣੇ ਗੁਰੂ ਨਾਲ ਪਿਆਰ ਹੈ, ਗੁਰੂ ਰਾਮਦਾਸ ਤੋਂ ਮੈਨੂੰ ਕਿਰਪਾ ਮਿਲੀ ਹੈ ਜੀ। ਅਗਰ ਮੈਨੂੰ ਜਿਹੜਾ painting ਬਣਾਉਣ ਦਾ ਜਿਹੜਾ ਜਜ਼ਬਾ ਜਾਗਿਆ ਮੇਰਾ, ਤਾਂ ਮੈਂ ਜਿਹੜਾ ਹੈਗਾ ਮੈਂ ਚਾਹੁੰਦਾ ਵੀ ਹਰ ਬੰਦਾ ਦੇਖ ਕੇ ਇਸ ਤੋਂ ਕੁਛ ਨਾ ਕੁਛ ਸਿੱਖ ਸਕੇ।
ਤਾਂ ਸਿੱਖ ਇਤਿਹਾਸ ਨਾਲ ਜੁੜੀਆਂ ਤਸਵੀਰਾਂ ਬਣਾਉਣ ਦਾ ਕਹਿੰਦੇ ਸ਼ੌਂਕ ਸੀ ਔਰ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲਗਾਈਆਂ ਹੋਈਆਂ ਆਪਣੇ ਵੱਲੋਂ ਲਗਾਉਂਦੇ ਆ। ਗੱਲ ਕਰਾਂਗੇ, ਤੁਸੀਂ ਗੱਲ ਕੀਤੀ ਹੈ ਕਿ ਪੈਸੇ ਨਹੀਂ ਲਿੱਤੇ ਇਹਨਾਂ ਤਸਵੀਰਾਂ ਦੇ, ਇਹਨਾਂ ਦੇ ਕੋਸਟ ਵੀ ਕਾਫੀ ਪੈਂਦੀ ਹੈ।
ਜੀ ਹਾਂਜੀ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਇੰਝ ਹੈਗਾ 50 ਸਾਲ ਤੋਂ ਕਮਾ ਹੀ ਰਹੇ ਹਾਂ, ਗੁਰੂ ਘਰ ਦੇ ਦਸਵੰਧ ਦੇ ਤੌਰ 'ਤੇ ਵੀ ਜੇ ਨਿਕਲੇ ਤਾਂ ਵੀ ਜਿਹੜਾ ਹੈਗਾ ਬਹੁਤ ਥੋੜ੍ਹਾ ਹੈ।
ਤੁਸੀਂ ਦੁਖਨਿਵਾਰਨ ਸਾਹਿਬ ਗੁਰਦੁਆਰੇ ਦੀ ਗੱਲ ਕੀਤੀ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈਗਾ, ਉੱਥੇ ਹੁਣ ਜਾ ਕੇ ਕਿੱਥੇ ਜਿਹੜਾ ਹੈਗਾ ਅਜਾਇਬ ਘਰ ਬਣਿਆ ਹੈਗਾ, ਉੱਥੇ ਕਿੰਨੀਆਂ ਤਸਵੀਰਾਂ ਲਾਈਆਂ ਹੈਗੀਆਂ?
63 ਤਸਵੀਰਾਂ ਨੇ ਜੀ।
63 ਤਸਵੀਰਾਂ ਦੇ ਉੱਤੇ ਕਿੰਨਾ ਸਮਾਂ ਲੱਗਿਆ ਔਰ ਕਿੰਨਾ ਪੈਸੇ ਲੱਗੇ ਆ?
4 ਸਾਲ ਦਾ ਜਿਹੜਾ ਹੈ ਸਮਾਂ ਲੱਗ ਗਿਆ ਅਤੇ ਜਿਹੜਾ ਮੇਰਾ ਆਪਣਾ ਖਰਚਾ ਹੈ ਉਹ 5 ਲੱਖ ਰੁਪਏ ਮੇਰਾ ਖਰਚਾ ਆਇਆ ਸੀਗਾ। ਲੇਕਿਨ ਗੱਲ ਇੱਕ ਹੋਰ, ਮੈਂ ਗੁਰੂ ਘਰ ਨੂੰ ਮਤਲਬ ਜਿਹੜਾ ਹੈ ਇਹ ਮਤਲਬ ਇੱਕ ਤੁੱਛ ਜਿਹਾ ਸੇਵਕ ਜਾਣ ਕੇ ਮੈਂ ਕੀਤਾ, ਤਾਂ ਕਿ ਗੱਲ ਇੱਕ ਹੋਰ ਹੈ ਵੀ ਮਹਾਰਾਜ ਮੇਰੇ 'ਤੇ ਕਿਰਪਾ ਕਰਦਾ ਰਹੇ ਅਤੇ ਅੱਗੋਂ ਵੀ ਮੈਂ ਹੋਰ ਗੁਰਦੁਆਰਿਆਂ 'ਚ ਜਿੱਥੇ ਵੀ ਮੈਨੂੰ ਕੋਈ ਸੇਵਾ ਮਿਲਦੀ ਹੈ, ਉਹ ਮੈਂ ਕਰਨ ਨੂੰ ਤਿਆਰ ਹਾਂ ਅਤੇ ਮੈਂ ਕਰਦਾ ਰਹਿੰਦਾ ਜੀ।
ਅਜੀਤ ਸਿੰਘ ਜੀ, ਤੁਸੀਂ ਗੱਲ ਕੀਤੀ ਹੈ ਕਿ ਪੈਸੇ ਨਹੀਂ ਲੈਂਦੇ, ਚਲੋ ਬੜੀ ਅੱਛੀ ਗੱਲ ਹੈ ਕਿ ਤੁਸੀਂ ਗੁਰੂ ਵਾਸਤੇ ਦਸਵੰਧ ਕੱਢਿਆ, ਗੁਰੂ ਆਪੀ ਸੇਵਾ ਲੈਣ ਵਾਲਾ ਤਾਂ ਆਪ ਪਰਮਾਤਮਾ ਹੈਗਾ। ਮੈਂ ਸੁਣਿਆ ਕਿ ਜਦੋਂ ਦੁਖਨਿਵਾਰਨ ਸਾਹਿਬ ਗੁਰਦੁਆਰੇ ਦੇ ਅਜਾਇਬ ਘਰ ਦੇ ਵਿੱਚ ਤਸਵੀਰਾਂ ਲਗਾਉਣ ਲਈ ਬੜੀ ਦਿੱਕਤ ਪਰੇਸ਼ਾਨੀ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਦੋਂ ਸਮਾਂ ਪਹਿਲੇ ਪਹਿਲੇ ਸ਼ੁਰੂ ਕਰਦੇ ਹਾਂ, ਉਸ ਵੇਲੇ ਤਾਂ ਇਹ ਥੋੜ੍ਹੀ ਥੋੜ੍ਹੀ ਔਕੜਾਂ ਤਾਂ ਆਉਂਦੀਆਂ ਹੀ ਨੇ, ਪਰ ਰਸਤਾ ਹੌਲੀ ਹੌਲੀ ਇੱਕ ਰਸਤਾ ਨਿਕਲਦਿਆਂ ਸਾਰ ਹਰ ਬੰਦਾ ਸ਼ਹਿਰ ਦਾ ਜੁੜਿਆ ਨਾਲ ਅਤੇ ਉਹਨਾਂ ਦੀ ਮਦਦ ਨਾਲ ਜਿਹੜਾ ਹੈ ਸਾਰਾ ਕੰਮ ਹੈ ਜਿਹੜਾ ਇਸ ਵੇਲੇ ਲੋਕ।
ਕੀ ਕੀ ਦਿੱਕਤ ਪਰੇਸ਼ਾਨੀ ਕੀ ਆਈ ਸੀ ਜੀ?
ਪਰੇਸ਼ਾਨੀ ਇਹ ਹੈ ਕਿ ਕੋਈ ਵੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ ਕਿ ਐਡੀ ਜਲਦੀ ਪੇਂਟਿੰਗਾਂ ਜਿਹੜੀਆਂ ਬਣ ਜਾਣਗੀਆਂ ਅਤੇ ਤੁਸੀਂ ਜਿਹੜਾ ਹੈ ਇਹ ਕਰ ਨਹੀਂ ਸਕਦੇ, ਜਿਹੜਾ ਹੈ ਕੰਮ ਉਪਰਾਲਾ ਬਹੁਤ ਔਖਾ ਹੈ ਅਤੇ ਤੁਸੀਂ ਸਿਰਫ ਇਹ ਕਹਿ ਸਕਦੇ ਹੋ, ਕਰ ਨਹੀਂ ਸਕਦੇ।
ਇਹ ਕਿਹਨਾਂ ਨੇ ਕਿਹਾ ਵੀ ਤੁਸੀਂ ਨਹੀਂ ਬਣਾ?
ਬੰਦੇ ਨੇ ਹੀ ਜਿਹੜਾ ਵੀ ਮੈਨੂੰ ਮਿਲਿਆ, ਉਹਦੇ ਚੋਂ 80% ਬੰਦੇ ਨੇ ਇਹ ਗੱਲ ਕਹੀ ਹੈ ਕਿ ਜੀ ਇਹ ਐਡੀ ਜਲਦੀ ਕਿੱਥੋਂ ਪੂਰੀਆਂ ਹੋ ਜਾਣਗੀਆਂ। ਤਾਂ ਲੇਕਿਨ ਗੱਲ ਇੱਕ ਹੋਰ ਹੈ, 4 ਸਾਲ 'ਚ ਮਹਾਰਾਜ ਨੇ ਕਿਰਪਾ ਕੀਤੀ ਵੀ ਸਾਰੀਆਂ ਜਿਹੜੀਆਂ ਜਿਹੜੀਆਂ ਚਾਹੁੰਦੇ ਸੀਗੇ ਤਸਵੀਰਾਂ ਪੂਰੀਆਂ।
ਤੁਸੀਂ ਉਹਨਾਂ ਨੂੰ ਦੱਸਿਆ ਸੀ ਵੀ ਕਿੰਨੀਆਂ paintings ਤੁਸੀਂ ਬਣਾਉਣੀਆਂ ਹੈਗੀਆਂ?
ਨਹੀਂ, ਪਹਿਲੇ 20 ਤੋਂ ਗੱਲ ਸ਼ੁਰੂ ਹੋਈ ਸੀਗੀ ਵੀ 20 ਪੇਂਟਿੰਗਾਂ ਵਾਲੇ 20 ਤੋਂ ਕਰਦੇ 40, 40 ਤੋਂ 60 ਹੋ ਗਏ, 60 ਤੋਂ 63 ਪੇਂਟਿੰਗਾਂ ਹੋ ਗਈਆਂ। 63 ਪੇਂਟਿੰਗਾਂ ਲਾ ਕੇ ਪੂਰੀਆਂ ਕਰਤੀਆਂ ਸੀ, ਕਿਉਂਕਿ ਜਗ੍ਹਾ ਹੀ ਇੰਨੀ ਕੁ ਸੀ, ਜੇ ਹੋਰ ਵੱਧ ਹੁੰਦੀ ਜਗ੍ਹਾ ਮਿਲੀ ਹੁੰਦੀ ਤਾਂ ਹੋਰ ਵੀ ਵੱਧ ਲੱਗ ਜਾਂਦੀਆਂ।
ਅੱਛਾ, ਜਗ੍ਹਾ ਉੱਥੇ ਅਜਾਇਬ ਘਰ ਦੇ ਵਿੱਚ
ਜਿੰਨੀ ਹੈ ਉਨੀ, ਮਤਲਬ ਇੰਨੀਆਂ ਕੁ ਪੇਂਟਿੰਗਾਂ ਉਹਦੇ 'ਚ ਲੱਗ ਸਕਦੀਆਂ ਸੀਗੀਆਂ।
ਇਹ ਜਿਹੜੀਆਂ 63 ਤਸਵੀਰਾਂ ਸੀ, ਉਹ ਵੀ ਦਰਸ਼ਕਾਂ ਨੂੰ ਵੀ ਉਹ ਤਸਵੀਰਾਂ ਦਾ ਅਜਾਇਬ ਘਰ ਦੇ ਵੀ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਗੱਲ ਕਰਾਂਗੇ ਕਿ ਐਸਜੀਪੀਸੀ ਨਾਲ ਤੁਸੀਂ ਗੱਲ ਕੀਤੀ ਸੀ ਜਦੋਂ ਤੁਹਾਨੂੰ?
ਜੀ ਹਾਂ, ਜੀ ਹਾਂ, ਜੀ ਹਾਂ, ਉਹਨਾਂ ਤੋਂ ਇਜਾਜ਼ਤ ਲੈ ਕੇ, ਧਰਮ ਪ੍ਰਚਾਰ ਸੁਸਾਇਟੀ ਹੈ, ਉਹਨਾਂ ਵੱਲੋਂ ਇਜਾਜ਼ਤ ਲਿੱਤੀ ਗਈ। ਉਹਨਾਂ ਦੀ ਟੀਮ ਆਈ ਸੀ ਸਾਰੀ, ਉਹ ਆ ਕੇ ਦੇਖ ਕੇ ਗਈ ਵੀ ਵਾਕਈ ਇਹ ਬਣਾ ਸਕਦਾ ਜਾਂ ਨਹੀਂ ਸਕਦਾ ਹੈਗਾ, ਵੀ ਤਾਂ ਕਿ ਗੱਲ ਇੱਕ ਹੋਰ ਕੱਲ੍ਹ ਅਸੀਂ ਅਨਾਉਂਸ ਕਰ ਦਈਏ, ਲੈਟ ਡਾਊਨ ਹੋਣਾ ਪਵੇ ਸਾਨੂੰ।
ਹੂੰ ਹੂੰ
ਲੇਕਿਨ ਗੱਲ ਇੱਕ ਹੋਰ ਹੈ ਵੀ ਉਹ ਉਹਨਾਂ ਦਾ ਦੇਖ ਕੇ ਗੱਲ ਕਰਕੇ ਪੂਰੀ ਕਰਕੇ ਗਏ ਕਿ ਬਿਲਕੁਲ ਇਹ ਪਰਫੈਕਟ ਹੈ, ਬੰਦਾ ਬਣਾ ਦੇਗਾ।
ਹੂੰ
ਅਤੇ ਉਹ ਜਦੋਂ ਬਣ ਗਈਆਂ ਤਸਵੀਰਾਂ ਤਾਂ ਫਿਰ ਉਹ ਆ ਕੇ ਪ੍ਰਧਾਨ ਜੀ ਆਏ ਸੀ, ਪ੍ਰਧਾਨ ਆ ਕੇ ਬੜੇ ਅੱਛੇ ਲੈਵਲ 'ਤੇ ਉਹਨਾਂ ਨੇ ਇੱਜ਼ਤ ਨਾਲ ਮੇਰੇ ਇੱਜ਼ਤ ਮਾਣ ਮੇਰਾ ਸਤਿਕਾਰ ਕੀਤਾ ਅਤੇ ਨਾਲੇ ਜਿਹੜਾ ਹੈ ਉਹ ਆਪਣਾ ਅਜਾਇਬ ਘਰ ਜਿਹੜਾ ਸ਼ੁਰੂ ਕਰਵਾਇਆ ਸੀਗਾ।
ਮਤਲਬ ਜਿਹੜੀ ਪ੍ਰਚਾਰ ਕਮੇਟੀ ਹੈਗੀ ਹੈ ਐਸਜੀਪੀਸੀ ਦੀ, ਉਸ ਵੱਲੋਂ ਪਹਿਲਾਂ ਪੂਰੀ ਸਮੀਖਿਆ ਕੀਤੀ ਗਈ ਹੈ ਵੀ ਕਿਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਬਣਾਓਗੇ, ਕਿਤੇ ਗਲਤ ਤਸਵੀਰ ਨਾ ਬਣਾ ਦਿਓ ਤਾਂ ਕਿ ਕੱਲ੍ਹ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਜਾਂ ਕੋਈ ਕਿਸੇ ਕਿਸਮ ਦਾ ਵਿਵਾਦ ਨਾ ਖੜਾ ਹੋ ਜਾਏ। ਮੈਂ ਤਸਵੀਰਾਂ ਦੇਖੀਆਂ ਕਿ ਜਿਵੇਂ ਆਪਾਂ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਸੋਭਾ ਸਿੰਘ ਜੀ ਵੱਲੋਂ ਬਣਾਈਆਂ ਤਸਵੀਰਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਔਰ guru gobind singh ji ਮਹਾਰਾਜ ਦੀਆਂ, ਜਿਹੜੀ ਆਪਾਂ ਹਰ ਪਾਸੇ ਪੂਰੀ ਦੁਨੀਆ ਦੇ ਵਿੱਚ ਦੇਖਦੇ ਹਾਂ, ਉਹੀ ਤਸਵੀਰ ਲੱਗੀ ਨਜ਼ਰ ਆਉਂਦੀ ਹੈ।
ਦੇਖੋ, ਇੱਦਾਂ ਹੈਗਾ, ਇਹਦੇ ਵਿੱਚ ਜਿਹੜਾ ਜ਼ਿਆਦਾ ਯੋਗਦਾਨ ਹੈ ਉਹ ਸਰਦਾਰ ਕਿਰਪਾਲ ਸਿੰਘ ਜੀ ਦਾ ਹੈ, ਜੋ ਅੱਛਾ ਮਤਲਬ ਪੁਰਾਣੇ artist, ਚੰਡੀਗੜ੍ਹ ਦੇ artist ਸੀਗੇ ਉਹ, ਉਹਨਾਂ ਦੀਆਂ ਜਿਹੜੀਆਂ ਪੇਂਟਿੰਗਾਂ ਨੇ ਜ਼ਿਆਦਾ ਨੇ। ਉਸ ਤੋਂ ਬਾਅਦ ਅਮੋਲਕ ਸਿੰਘ ਜੀ ਹੈ, ਉਹਨਾਂ ਦੀਆਂ ਨੇ, ਗੁਰਵਿੰਦਰ ਸਿੰਘ ਜੀ ਹੈ, ਉਹਨਾਂ ਦੀਆਂ ਨੇ। ਮਤਲਬ ਇਹ ਸਾਰੇ ਜਿਹੜੇ ਨਾ ਅੱਛਾ ਜਿਹੜਾ ਅੱਛੇ ਅੱਛੇ artist ਨੇ, ਉਹਨਾਂ ਸਾਰਿਆਂ ਦੀਆਂ ਪੇਂਟਿੰਗਾਂ ਨੇ ਸਾਰੀਆਂ ਕਾਪੀ ਕੀਤੀਆਂ ਹੋਈਆਂ।
ਫਿਰ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਉਹ ਪੇਂਟਿੰਗਾਂ ਦੀ ਛਵੀ ਤਾਂ ਦਿਮਾਗ ਦੇ ਵਿੱਚ ਰਹੀ ਹੋਏਗੀ ਨਾ?
ਦੇਖੋ, ਜਦੋਂ ਆਪਾਂ painting ਬਣਾਉਂਦੇ ਹਾਂ, 8 ਘੰਟੇ 10 ਘੰਟੇ ਇੱਕ ਵਾਰ 'ਤੇ ਬੈਠਣਾ ਪੈਂਦਾ। ਉਸ ਵੇਲੇ ਮੈਡੀਟੇਸ਼ਨ ਹੁੰਦੀ ਹੈ, ਉਸ ਵੇਲੇ ਸਾਰਾ ਕੁਝ ਅੰਦਰ ਸਰੀਰ ਦੇ ਅੰਦਰ, ਆਤਮਾ ਦੇ ਅੰਦਰ ਸਾਰਾ ਆ ਜਾਂਦਾ ਸਾਰਾ। ਅਤੇ ਉਸ ਕਰਕੇ ਗੱਲ ਇਹ ਹੈ, ਉਹਦੇ ਵਿੱਚ ਨਾ ਫਿਰ ਆਪਣੇ ਆਪ ਉਤਸ਼ਾਹ ਪੈਦਾ ਹੁੰਦਾ, ਉਹ ਅੰਦਰੋਂ ਆਪਣੇ ਮਨੋਂ ਜੋ ਕੁਝ ਕਰਨਾ ਚਾਹੁੰਦਾ ਬੰਦਾ, ਉਹ ਕਲਮ ਨਾਲ ਕਰਕੇ, ਰੰਗ ਨਾਲ ਉਹ ਅੱਗੇ ਲੈ ਕੇ ਤਸਵੀਰ ਕੈਨਵਸ 'ਤੇ ਬਣ ਜਾਂਦੀ ਹੈ ਜੀ।
ਫਿਰ ਜਦੋਂ ਪ੍ਰਚਾਰਕ ਕਮੇਟੀ ਨੇ ਤੁਹਾਨੂੰ ਇਜਾਜ਼ਤ ਦੇ ਦਿੱਤੀ ਵੀ ਇਹ ਤਸਵੀਰਾਂ ਠੀਕ ਹੈਗੀਆਂ, ਉਸ ਤੋਂ ਬਾਅਦ ਤੁਹਾਨੂੰ 4 ਸਾਲ ਦਾ ਸਮਾਂ ਲੱਗਦਾ ਹੈਗਾ। ਫਿਰ ਜਗ੍ਹਾ ਜਿਹੜੀ
SGPC ਨੇ ਉਹਨਾਂ ਨੇ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਬਣਾ ਕੇ ਦਿੱਤੀ। ਬਾਕੀ ਜਿਹੜਾ ਅੰਦਰ ਡੈਕੋਰੇਸ਼ਨ ਤਿਆਰ ਹੋਊਗਾ, ਉਹ ਸਾਰਾ ਜਿਹੜਾ ਹੈਗਾ ਸਰਦਾਰ ਭਗਵਾਨ ਸਿੰਘ ਜੀ ਨੇ, ਉਹਨਾਂ ਦੀ ਮਦਦ ਨਾਲ ਜਿਹੜਾ ਹੈ ਅੰਦਰ ਜੋ ਡੈਕੋਰੇਸ਼ਨ ਹੈ, ਅੰਦਰ ਸਾਰਾ ਜਿਹੜਾ AC ਦਾ ਖਰਚਾ, ਫਲੋਰਿੰਗ ਦਾ ਖਰਚਾ ਸਾਰਾ ਉਹਨਾਂ ਦੀ ਸੰਗਤ ਨੇ ਦਿੱਤਾ ਹੈ।
ਨਹੀਂ, ਪਰ ਇਹ SGPC ਦੇ ਅੰਡਰ ਆਉਂਦਾ। ਭਗਵਾਨ ਸਿੰਘ ਜੀ ਕੌਣ ਹੈ?
ਨਹੀਂ, ਭਗਵਾਨ ਜੀ ਸਮਾਜ ਸੇਵੀ ਨੇ, ਉਹਨਾਂ ਦਾ ਜਿਹੜਾ ਹੈ ਉਹ ਇਹਨਾਂ ਦਾ ਗੁਰਦੁਆਰਾ ਨਾਲ।
ਉਹਨਾਂ ਨੂੰ ਪਰ ਇਹਨਾਂ ਨੂੰ ਖਰਚਾ ਕਿਉਂ ਕਰਨਾ ਪਿਆ SGPC ਖਰਚਾ?
ਉਹਦਾ ਕਾਰਨ ਇਹ ਹੈ ਕਿ ਇਹ ਅਜਾਇਬ ਘਰ ਸੋਹਣਾ ਹੀ ਨਹੀਂ ਲੱਗਣਾ ਸੀਗਾ ਜਦ ਤੱਕ ਕਿ ਆਲਾ ਦੁਆਲਾ ਇਹਦਾ ਸੋਹਣਾ ਨਾ ਹੁੰਦਾ। ਤੇ ਉਸ ਕਰ ਜੀ ਬਿਊਟੀਫਿਕੇਸ਼ਨ ਕਰ
ਉਹਨਾਂ ਨੇ ਮਤਲਬ ਬਿਊਟੀਫਿਕੇਸ਼ਨ ਕੀਤੀ ਹੈ ਸਾਰੇ। ਕੀ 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 ਇਹ ਕੰਮ ਕਰਿਆ ਮਤਲਬ?
ਦੇਖੋ, ਸੀਲਿੰਗ ਵੀ ਸਾਰੀ ਲਵਾਈ ਹੈ, AC ਵੀ ਲੱਗੇ ਹੋਏ ਆ ਸਾਰੇ ਸਾਈਡਾਂ 'ਤੇ, ਪੈਨਲਿੰਗ ਵੀ ਹੋਈ ਹੈ, ਥੱਲੇ ਫਲੋਰਿੰਗ ਵੀ ਹੋਈ ਹੈ ਜੀ। ਜਿਹੜੇ ਚੈਨਲ ਹੈ ਉਹ ਲੱਗੇ, ਆਪਣਾ ਜਿਹੜਾ ਬੈਰੀਕੇਡ ਲੱਗਦੇ ਆ ਉਹ ਵੀ ਲੱਗੇ ਹੋਏ ਆ ਸਾਰੇ, ਮਾਰਕਿੰਗ ਹੈ ਸਾਰਾ, ਉਹ ਵੀ ਸਾਰੀ ਕੀਤੀ ਹੋਈ ਹੈ ਸਾਰੀ। ਹਾਂਜੀ
ਤੁਹਾਨੂੰ ਜਿਹੜਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਕਿ 4 ਸਾਲ ਦਾ ਸਮਾਂ ਲੱਗ ਗਿਆ ਇਸ ਨੂੰ ਪੇਂਟਿੰਗਾਂ ਨੂੰ ਉੱਥੇ ਸਥਾਪਿਤ ਕਰਨ ਦੇ ਵਿੱਚ, ਜਦ ਕਿ ਤੁਸੀਂ ਧਰਮ ਦਾ ਇੱਕ ਤਰ੍ਹਾਂ ਦਾ ਪ੍ਰਚਾਰ ਹੀ ਕਰ ਸੀ। ਪ੍ਰਚਾਰਕ ਕਮੇਟੀ ਵੀ ਆਪਣੀ ਜਗ੍ਹਾ ਸਹੀ ਹੈ, SGPC ਵੀ ਸਹੀ ਹੈ ਵੀ ਕਿਤੇ ਕੋਈ ਵਿਵਾਦਤ ਤਸਵੀਰ ਨਾ ਬਣ ਜਾਏ, ਪਰ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਮਾਂ ਜ਼ਿਆਦਾ ਲੱਗ ਗਿਆ ਜਾਂ ਇਜਾਜ਼ਤ ਲੈਣ ਦੇ ਵਿੱਚ ਇੰਨਾ ਟਾਈਮ ਲੱਗ ਗਿਆ?
ਜੀ। ਨਹੀਂ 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 ਨਹੀਂ, ਉਹਦੇ 'ਚ ਇਸ ਤਰ੍ਹਾਂ ਹੈਗਾ ਕਿ ਇਹਨਾਂ ਦੀ ਇੱਕ ਪ੍ਰੋਸੈਸ ਹੈ ਕਿ ਹਰ ਦੂਜੇ ਤੀਜੇ ਮਹੀਨੇ ਮੈਨੇਜਰ ਸਾਹਿਬ ਬਦਲ ਜਾਂਦੇ ਨੇ, 4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਮੈਨੇਜਰ ਸਾਹਿਬ ਬਦਲ ਜਾਂਦੇ ਨੇ, ਨਵਾਂ ਆਉਂਦਾ ਫਿਰ ਉਹਨੂੰ ਜ਼ਿਆਦਾ ਕਨਵਿੰਸ ਕਰਾਉਣਾ ਪੈਂਦਾ, ਸਮਝਾਉਣਾ ਪੈਂਦਾ ਸਾਰਾ, ਉਸ ਤੋਂ ਬਾਅਦ ਹੀ ਸਾਰਾ ਕੰਮ ਹੁੰਦਾ ਜੀ। ਅਤੇ ਉਹ ਜਿਹੜਾ ਹੈ ਕਾਗਜ਼ੀ ਕਾਰਵਾਈ 'ਚ ਥੋੜ੍ਹਾ ਜਿਹਾ ਕੰਮ ਲੇਟ ਹੋ ਗਿਆ, ਪਰ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸੀਗਾ, ਅੰਦਰ ਦਰਬਾਰ ਸਾਹਿਬ ਬੁਲਾਇਆ ਸੀ। ਉਹ ਉੱਥੇ ਜਾ ਕੇ ਉਹਨਾਂ ਕੋਲ ਸਾਰੀ ਉਹਨਾਂ ਨੂੰ ਗੱਲ ਸਮਝਾਈ ਇਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਜਿਹੜਾ ਹੈ ਆਪ ਰਿਟਨ ਲੈਟਰ ਸਾਨੂੰ ਦੇ ਦਿੱਤਾ ਵੀ ਜਾ ਕੇ ਤੁਸੀਂ ਜਿਹੜੀ ਇਜਾਜ਼ਤ ਹੈ ਤੁਹਾਨੂੰ, ਜਾ ਕੇ ਤੁਸੀਂ ਬਣਾ ਲਓ।
ਇਹ ਤਾਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਜੀ ਦੀ ਗੱਲ ਹੋਈ, ਬਾਕੀ ਗੁਰਦੁਆਰਿਆਂ ਦਾ ਵੀ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਪੱਥਰ ਸਾਹਿਬ ਗੁਰਦੁਆਰੇ ਲੇਹ ਲਦਾਖ 'ਚ, ਮਲੇਰਕੋਟਲੇ ਗੁਰਦੁਆਰਾ ਸਾਹਿਬ 'ਚ, ਔਰ ਇਸ ਤੋਂ ਇਲਾਵਾ ਮੋਗੇ, ਹੋਰ ਵੀ ਕਈ ਗੁਰਦੁਆਰਿਆਂ ਦੇ ਵਿੱਚ ਜੋਤੀ ਅੱਛਾ
ਸਿੰਗਾਪੁਰ ਦਾ ਗੁਰਦੁਆਰਾ ਹੈਗਾ ਹਾਈ ਸਟਰੀਟ 'ਚ, ਉੱਥੇ ਵੀ ਲਾਈਆਂ ਨੇ ਜੀ।
ਅੱਛਾ, ਇੰਟਰਨੈਸ਼ਨਲ ਲੈਵਲ ਤੇ ਵੀ।
ਉਹਨਾਂ ਦੇ ਵੀ ਆ ਕੇ ਸਾਡੇ ਕੋਲ ਲੈ ਗਏ ਸੀਗੇ, ਕਹਿੰਦੇ ਵੀ ਜੀ ਇਹ ਪੇਂਟਿੰਗਾਂ ਤੇ ਸਾਨੂੰ ਚਾਹੀਦੀਆਂ ਨੇ, ਅਤੇ ਉਹਨਾਂ ਕੋਲੋਂ ਵੀ ਬਿਨਾਂ ਪੈਸਿਆਂ ਤੋਂ ਅਸੀਂ ਉਹਨਾਂ ਨੂੰ ਪੇਂਟਿੰਗਾਂ ਉਹਨਾਂ ਨੂੰ ਦਿੱਤੀਆਂ ਨੇ। ਹਾਲਾਂਕਿ ਉਹ ਬਹੁਤ ਜ਼ਿਆਦਾ ਸਾਨੂੰ ਕਦਰ ਕਰਦੇ ਨੇ ਵੀ ਸਾਨੂੰ ਪੈਸਿਆਂ ਦੀ ਕੋਈ ਪਰਵਾਹ ਨਹੀਂ, ਤੁਸੀਂ ਲੈ ਲਓ ਸਾਡੇ। ਮੈਂ ਕਿਹਾ ਵੀ ਨਹੀਂ, ਅਸੀਂ ਜਿਹੜਾ ਹੈ ਉਹ ਸੇਵਾ ਜਿਹੜੀ ਹੈ ਸੇਵਾ ਦੇ ਤੌਰ 'ਤੇ ਕਰਦੇ ਹਾਂ, ਇੰਨੇ ਕੋਲ ਗੁਰਦੁਆਰਿਆਂ ਕੋਲ ਪੈਸਾ ਨਹੀਂ ਲੈਂਦੇ ਅਸੀਂ।
ਤੁਸੀਂ ਬਿਜ਼ਨਸ ਪੱਖੋਂ ਵੀ ਇਹ ਕੰਮ ਕਰਦੇ ਹੋ, artist ਤਾਂ ਤੁਸੀਂ ਹੈ ਹੀ ਹੋ, ਚਲੋ ਜਿਹੜਾ artist ਦੇ ਤੌਰ ਤੇ ਉਹਨੂੰ ਤੁਸੀਂ ਆਪਣਾ ਪ੍ਰੋਫੈਸ਼ਨ ਵੀ ਬਣਾਇਆ ਹੋਇਆ, ਪੈਸਾ ਵੀ ਕਮਾਉਂਦੇ ਹੋ, ਇੰਟਰਨੈਸ਼ਨਲ ਲੈਵਲ 'ਤੇ ਵੀ ਤੁਹਾਡੀਆਂ ਤਸਵੀਰਾਂ ਮਤਲਬ ਜੀ ਤੁਸੀਂ ਕਿਹਾ ਵੀ ਜਿਵੇਂ ਜਾ ਰਹੀਆਂ, ਤਾਂ ਇਸ ਤਰ੍ਹਾਂ ਦੇ ਫਿਰ ਕੋਈ ਆਰਡਰ ਵੀ ਆਉਂਦੇ ਹੈਗੇ ਆ ਤੁਹਾਨੂੰ?
ਆਰਡਰ ਆਉਂਦੇ ਰਹਿੰਦੇ ਜੀ, ਔਡਰ ਤਾਂ ਜਿਹੜੇ ਹੈ ਉਹ ਬਣਾਉਂਦੇ ਰਹਿੰਦੇ ਆ। ਉਹ ਐਕਚੁਅਲ ਵੀ ਹੈ ਹੁਣ ਜਿਹੜਾ ਹੁਣ ਕੈਨੇਡਾ ਵੀ ਮੈਂ ਜਾ ਕੇ ਆਇਆ, ਉੱਥੇ ਵੀ ਸੰਗਤ ਨੇ ਬੜੀ ਇੱਜ਼ਤ ਦਿੱਤੀ, ਸਨਮਾਨ ਦਿੱਤੀ। ਵਾ ਗੁਰਦੁਆਰਾ ਸਾਹਿਬ ਗਿਆ, ਗੁਰਦੁਆਰਾ ਸਾਹਿਬ ਵੀ ਬੜਾ ਉਹਨਾਂ ਨੇ ਇੱਜ਼ਤ ਦਿੱਤੀ। ਅਤੇ ਉੱਥੇ ਨਾਲੇ ਨਾ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਦਲੀਪ ਸਿੰਘ ਜੀ ਨੂੰ ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅਤੇ ਉਹ ਆਪਣਾ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਪਸੰਦ ਕਰਦੇ ਨੇ ਉਹ। ਅਤੇ ਉੱਥੇ ਦੀਆਂ ਪੇਂਟਿੰਗਾਂ ਉੱਥੇ ਜਿਹੜੀਆਂ ਹੁਣ ਬਣ ਕੇ ਜਾਂਦੀਆਂ ਨੇ ਉਹਨਾਂ ਕੋਲੋਂ, ਉਹਨਾਂ ਨੂੰ ਭੇਜ ਦਈਦੀਆਂ, ਉਹਨਾਂ ਨੂੰ ਇੱਥੋਂ ਬਣਾ ਕੇ ਸ਼ਿਪਿੰਗ ਕਰਾ ਦਈਦੀ, ਉਹ ਚਲੇ ਲੈ ਜਾਂਦੇ ਨੇ। ਯੂਕੇ ਵੀ ਲੈ ਕੇ ਜਾਂਦੇ ਨੇ। ਜਿਹੜਾ ਹੈ ਜ਼ਿਆਦਾਤਰ ਲੰਡਨ, ਯੂਕੇ ਹੋ ਗਿਆ ਅਤੇ ਆਪਣਾ ਅਮਰੀਕਾ ਅਤੇ ਕੈਨੇਡਾ ਜਿਹੜੇ ਹੈ, ਇਹ ਕਲਾਇੰਟ ਹੈਗਾ, ਉਹ ਬਣਵਾ ਲੈਂਦੇ ਨੇ, ਸਾਡੇ ਕੋਲ ਬਣਵਾ ਕੇ ਲੈ ਜਾਂਦੇ ਨੇ, ਸ਼ਿਪਿੰਗ ਕਰਾ ਦਈਦੀ ਹੈ ਉਹਨਾਂ ਦੀ।
ਅਜੀਤ ਸਿੰਘ ਜੀ, ਪ੍ਰਚਾਰ ਦੀ ਗੱਲ ਕਰ ਲਾਂਗੇ। ਫਿਲਮਾਂ ਬਣ ਰਹੀਆਂ ਮਤਲਬ, ਪਰ ਕਿਤੇ ਨਾ ਕਿਤੇ ਹਰ ਇੱਕ ਚੀਜ਼ 'ਤੇ ਨਜ਼ਰ ਰੱਖੀ ਜਾਂਦੀ ਹੈ ਵੀ ਕਿਸੇ ਕਿਸਮ ਨਾਲ ਕੋਈ ਵਿਵਾਦਤ ਚੀਜ਼ ਸਾਹਮਣੇ ਨਾ ਆਵੇ। ਜਿਹੜੀਆਂ ਤਸਵੀਰਾਂ ਤੁਸੀਂ ਬਣਾਉਂਦੇ ਹੋ, ਇਹ ਕਲਾ ਕਿਸੇ ਹੋਰ ਨੂੰ ਵੀ ਸਿਖਾਈ ਹੈ?
ਇੰਝ ਹੈਗਾ, ਸਿੱਖਣ ਨੂੰ ਤਾਂ ਬਹੁਤ ਨੇ ਜਿਹੜੇ ਇੰਨੇ ਅਰਸੇ 'ਚ ਕਿੰਨੇ ਕਾਰੀਗਰ ਸਿੱਖ ਕੇ ਗਏ ਨੇ। ਕੋਈ ਅਮਰੀਕਾ ਬੈਠਾ, ਕੋਈ ਚੰਡੀਗੜ੍ਹ ਬੈਠਾ, ਕੋਈ ਕਿੱਥੇ ਬੈਠਾ, ਮਤਲਬ ਉਹ ਕਲਾਕਾਰ ਸਿੱਖ ਕੇ ਗਏ ਨੇ ਆਪਣੇ ਕੋਲੋਂ। ਇਹਨਾਂ 'ਚੋਂ ਨਾਂ ਲਈਏ, ਸੁਖਨਾ ਲੇਕ 'ਤੇ ਲੜਕਾ ਬੈਠਦਾ ਤੇਜਿੰਦਰ ਸਿੰਘ ਹੈ, ਉਹ ਹੱਥ ਨਾਲ painting ਬਣਾਉਂਦਾ, ਉਹਦੇ ਆਪਣਾ ਲਾਈਵ painting ਬਣਾਉਂਦਾ, ਉਹ ਸਕੈਚ ਬਣਾਉਂਦਾ, ਮੇਰੇ ਕੋਲ ਨਹੀਂ ਸਿੱਖ ਕੇ ਗਿਆ ਉਹ। ਹੋਰ ਵੀ ਬੜੇ ਨੇ ਤਾਂ ਉਹ ਅਮਰੀਕਾ ਵੀ ਹੈਗਾ, ਪ੍ਰੇਮ ਹੈ ਮੁੰਡਾ ਉੱਥੇ, ਉਹ ਵੀ ਕੰਮ ਕਰ ਰਿਹਾ, ਅਮਰੀਕਾ ਹੀ ਕੰਮ ਕਰ ਰਿਹਾ ਉਹ। ਅਤੇ ਬਾਕੀ ਤਾਂ ਹੁਣ ਗੱਲ ਇਸ ਤਰ੍ਹਾਂ ਜੀ ਕਿ ਇਹ ਜਿਹੜਾ ਹੁਣ ਦਾ ਅੱਜ ਦਾ ਯੁੱਗ ਜਾ ਰਿਹਾ, ਇਹ ਸਿਰਫ ਸਿਰਫ ਸਿੱਖੀ ਧਰਮ ਨੂੰ ਅਗਰ ਪ੍ਰਫੁੱਲਤ ਕਰਨਾ ਹੈ ਤਾਂ ਇਹ painting ਇੱਕ ਐਸਾ ਜ਼ਰੀਆ ਹੈ ਕਿ ਜਿਹਦੇ ਨਾਲ ਅਸੀਂ ਆਪਣੇ ਧਰਮ ਦਾ ਵੀ, ਆਪਣੇ ਵਿਰਸੇ ਨੂੰ ਬੜੇ ਅੱਛੀ ਢੰਗ ਨਾਲ ਦਿਖਾ ਸਕਦੇ ਹਾਂ। ਆਪਣੇ ਜਿਹੜੀ ਛੋਟੀ ਨਵੀਂ ਜਿਹੜੀ ਜਨਰੇਸ਼ਨ ਆ ਰਹੀ ਹੈ, ਉਹ ਇਹਨੂੰ ਭੁੱਲੀ ਜਾ ਰਹੀ ਹੈ, ਉਹ ਵੈਸਟਰਨ ਕਲਚਰ ਅਡੋਪਟ ਕਰੀ ਜਾ ਰਹੀ ਹੈ। ਉਹਨਾਂ ਨੂੰ ਇਹ ਪਤਾ ਲੱਗੇ ਕਿ ਇਹ ਜਿਹੜਾ ਹੈ ਸਾਡਾ ਵਿਰਸਾ ਹੈ, ਉਹ ਇੰਨਾ ਹੀ ਸਟਰੋਂਗ, ਇੰਨਾ ਹੀ ਪਾਵਰਫੁੱਲ ਹੈ ਜਿੰਨੇ ਕਿ ਗੋਰਿਆਂ ਦਾ ਸੀਗਾ। ਇਸ ਕਰਕੇ ਗੱਲ ਇਹ ਹੈ, ਆਪਣਾ ਤਾਂ ਮੰਨਣਾ ਇਹੀ ਹੈ ਵੀ ਹਰ ਗੁਰਦੁਆਰੇ 'ਚ ਲੱਗਣੀ ਚਾਹੀਦੀਆਂ ਪੇਂਟਿੰਗਾਂ, ਲੱਗਣੀ ਇਤਿਹਾਸਿਕ ਇਤਿਹਾਸ 'ਤੇ ਪੇਂਟਿੰਗਾਂ ਲੱਗਣੀ ਚਾਹੀਦੀਆਂ। ਅਸੀਂ ਤਾਂ ਉਹਨੂੰ ਕਿਹਾ ਹੋਇਆ ਹਰ ਇੱਕ ਬੰਦੇ ਨੂੰ ਵੀ ਜਿਹੜੇ ਜਿਹਨੂੰ ਗੁਰਦੁਆਰਾ ਸਾਹਿਬ ਦੀ ਕੋਈ painting ਲੋੜ ਹੈ, ਸਾਡੇ ਕੋਲ ਆਏ, ਸੰਪਰਕ ਕਰੇ, ਅਸੀਂ ਕਰਨ ਨੂੰ ਤਿਆਰ ਹਾਂ।
ਅਜੀਤ ਸਿੰਘ ਜੀ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ ਕਿ ਸਿੱਖੀ ਪ੍ਰਚਾਰ ਪ੍ਰਸਾਰ ਵਾਸਤੇ ਕੰਮ ਕਰਦੇ ਆ ਰਹੇ ਹਾਂ ਪਿਛਲੇ 50 ਸਾਲਾਂ ਤੋਂ, ਤਸਵੀਰਾਂ ਬਣਾਉਂਦੇ ਆ। ਅਸੀਂ ਇੱਕ ਗੱਲ ਤਾਂ ਵੈਸੇ ਪੁੱਛਣੀ ਭੁੱਲ ਗਏ, ਅਸੀਂ ਸਕੈਚ painting ਵੀ ਤੁਹਾਡੀ ਦੇਖੀ ਹੈ ਤੇ ਉਹਦੇ ਬਾਰੇ ਵੀ ਮੈਂ ਜਾਣਕਾਰੀ ਲਾਂਗਾ। ਇੱਕ ਵਾਰ ਮੈਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਾਂ, ਇਹਨਾਂ ਨੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜਿਹੜੇ ਪਟਿਆਲਾ ਵਿਖੇ ਆਪਣਾ ਗੁਰਦੁਆਰੇ ਦੇ ਵਿੱਚ ਬਣਿਆ ਹੈ, ਹਾਲ ਬਣਿਆ, ਉਹਦੇ ਵਿੱਚ ਅਜਾਇਬ ਘਰ ਬਣਿਆ, ਉਹਦੇ ਵਿੱਚ 63 ਤਸਵੀਰਾਂ ਬਣਾਈਆਂ ਜਿਹਦੇ ਤੇ ਕੋਈ 5 ਲੱਖ ਦਾ ਖਰਚਾ ਆਇਆ, ਜੋ ਕਿ ਇਹਨਾਂ ਨੇ ਆਪਣੀ ਜੇਬੋਂ ਦਿੱਤਾ। ਪਰ ਕਿਤੇ ਨਾ ਕਿਤੇ ਉਹ ਤਸਵੀਰਾਂ ਲਗਾਉਣ ਲਈ ਇੱਕ ਸਮਾਂ ਲੱਗ ਗਿਆ, ਕਿਉਂਕਿ ਕਈ ਪਾਬੰਦੀਆਂ ਸੀਗੀਆਂ, ਕਈ ਚੀਜ਼ਾਂ ਨੂੰ ਕਲੈਰੀਫਿਕੇਸ਼ਨ ਕਰਨਾ ਸੀ, ਉਸ ਤੋਂ ਬਾਅਦ ਉਹ ਤਸਵੀਰਾਂ ਉੱਥੇ ਸਥਾਪਿਤ ਹੋਈਆਂ। ਤਾਂ ਪ੍ਰਚਾਰ ਪ੍ਰਸਾਰ ਦੀ ਗੱਲ ਕਰਦੇ ਹਾਂ, ਜਿਵੇਂ ਕਿ ਅਸੀਂ ਦੱਸ ਰਹੇ ਕਿ ਪ੍ਰਚਾਰ ਪ੍ਰਸਾਰ ਵਾਸਤੇ ਜਿਹੜੇ ਕਦਮ ਚੱਕਣੇ ਚਾਹੀਦੇ, ਕਿਤੇ ਨਾ ਕਿਤੇ ਅਜੀਤ ਸਿੰਘ ਜੀ ਇੱਕ ਵਾਰ ਦੁਬਾਰਾ ਜੁੜਦੇ ਹਾਂ, ਕਮੀਆਂ ਬਥੇਰੀਆਂ ਆ ਰਹੀ, ਬਹੁਤ ਆਉਂਦੀਆਂ, ਪਰ ਕਮੀ ਕਿੱਥੇ ਲੱਗਦੀ ਹੈ ਤੁਹਾਨੂੰ?
ਗੱਲ ਇਸ ਤਰ੍ਹਾਂ ਕਮੀ ਹੈ ਕਿ ਜੀ ਕਿਹੜੇ ਗੁਰੂ ਦੀ ਲੱਗਣੀ ਚਾਹੀਦੀ ਹੈ, ਕਿਹੜੇ ਮਾਰਟਰ ਦੀ ਲੱਗਣੀ ਚਾਹੀਦੀ ਹੈ, ਕਿਹੜੇ ਦੀ ਨਹੀਂ ਲੱਗਣੀ ਚਾਹੀਦੀ, ਕਿਹੜੇ ਦੀ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ, ਕਿਹੜੇ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਹੈ। ਮਤਲਬ ਦੇਖੋ, ਗੱਲ ਇਹ ਹੈ ਕਿ ਕਰੀਏ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਹੈ, ਤਾਂ ਇੱਥੇ ਉਹ ਚਾਹੁੰਦੇ ਸੀਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜਿਹੜੇ ਸੰਬੰਧਿਤ ਨੇ, ਜਿਹੜੀ ਇਤਿਹਾਸ ਨਾਲ ਜੁੜੀਆਂ, ਉਹ ਜ਼ਿਆਦਾ ਲੱਗਣ। ਪਰ ਸੰਗਤ ਦਾ ਇਹ ਕਹਿਣਾ ਸੀ ਕਿ ਸਾਰੇ ਹੀ ਤਰ੍ਹਾਂ ਦੀਆਂ ਜਿਹੜੀਆਂ ਹੈ ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ, ਚਾਹੇ ਉਹ ਸ਼ਹੀਦੀ ਦੀ ਨੇ, ਚਾਹੇ ਉਹ ਆਪਣਾ ਤੁਹਾਡਾ ਕਹਿ ਲਓ ਦਸਾਂ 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 ਗੁਰੂਆਂ ਦੀ ਨੇ, ਚਾਹੇ ਤੁਸੀਂ ਇਹ ਕਹਿ ਲਓ ਕਿ ਜਿਹੜੇ ਆਪਣਾ ਉਹ ਭਗਤ ਕਬੀਰ ਜੀ ਦੀ, ਨਾਮਦੇਵ ਜੀ ਦੀ, ਇਹਨਾਂ ਸਾਰਿਆਂ ਦੇ ਜਿਹੜੇ ਹੋਏ ਨੇ, ਉਹਨਾਂ ਦੀਆਂ ਸਾਰਿਆਂ ਦੀ ਹੋਣ, ਅਤੇ ਸਿੱਖ ਇਤਿਹਾਸ ਨਾਲ ਜਿਹੜੇ ਹੁਣ ਤਾਜ਼ੇ ਜਿਹੜੇ ਹੁਣ ਸ਼ਹੀਦ ਹੋਏ ਨੇ, ਉਹਨਾਂ ਦੀਆਂ ਵੀ ਕੁਛ ਹੋਣੀਆਂ ਚਾਹੀਦੀਆਂ ਨੇ। ਉਹ ਸਾਰੀਆਂ ਫਿਰ ਅਸੀਂ ਸਾਰਾ ਹੀ ਇੱਕ ਵਿਚਾਰ ਬਣਾ ਕੇ, ਸਾਰਾ ਸਲਾਹ ਕਰਕੇ, ਯੂਨੀਵਰਸਿਟੀ ਤੋਂ ਵੀ ਆਏ ਸੀਗੇ, ਪ੍ਰੋਫੈਸਰ ਆਏ ਸੀ, ਉਹਨਾਂ ਨੇ ਵੀ ਗੱਲ ਕਰਕੇ ਸਾਰੇ ਵੀ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ, ਉਸ ਹਿਸਾਬ ਨਾਲ ਅਸੀਂ ਜਿਹੜੀਆਂ ਹੈਗੀਆਂ ਪੇਂਟਿੰਗਾਂ ਜਿਹੜਾ ਉਹਨਾਂ ਨੂੰ ਡਿਸਪਲੇ ਕਰਤਾ ਜੀ।
ਅਜੀਤ ਸਿੰਘ ਜੀ, ਤਸਵੀਰਾਂ ਜਿਹੜੀਆਂ ਤੁਸੀਂ ਬਣਾ ਰਹੇ ਹੋ, ਕਦੀ ਐਸਜੀਪੀਸੀ ਨੇ ਤੁਹਾਡੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਕਾਫੀ ਇਤਿਹਾਸਕ ਗੁਰਦੁਆਰੇ ਐਸੇ ਹੈਗੇ ਆ ਵੀ ਜਿੱਥੇ ਜ਼ਰੂਰਤ ਹੋਵੇ।
ਨਹੀਂ, ਉਹ ਦੇਖੋ ਗੱਲ ਇਸ ਤਰ੍ਹਾਂ ਇੱਦਾਂ ਨਹੀਂ ਹੈ। ਉਹ ਜਿਹੜੀਆਂ ਛੋਟੇ ਗੁਰਦੁਆਰੇ ਨੇ ਨਾ, ਉਹਨਾਂ ਦੇ ਤਾਂ ਜ਼ਿਆਦਾ ਬੰਦੇ ਨੇ ਜਿਹੜੇ ਉਹ ਤਾਂ ਆ ਰਹੇ ਨੇ, ਉਹ ਆ ਰਹੇ ਨੇ ਕਿ ਦੇਖੋ ਸਾਡੇ ਗੁਰਦੁਆਰਾ ਸਾਹਿਬ ਵਾਸਤੇ ਕੁਛ ਕਰਕੇ ਦਿਓ ਸਾਨੂੰ। ਇਹ ਜਿਹੜਾ ਮੈਂ ਤੁਹਾਨੂੰ ਇਹ ਦੇਖ ਰਹੇ ਵੀਰ ਦੇਖ ਰਹੇ, ਇਹਨਾਂ ਸਾਡਾ ਨੇ ਪੈਨਸਲ ਸਕੈਚ ਕਹਿੰਦੇ ਨੇ ਜੀ ਇਹ ਵਾਲਾ। ਇਹ ਇੱਕ ਹੌਬੀ ਦੇ ਤੌਰ 'ਤੇ ਸ਼ੁਰੂ ਕੀਤਾ ਸੀਗਾ ਅਤੇ ਹੁਣ ਅੱਜ ਜੋ ਪੋਜੀਸ਼ਨ ਹੈ ਇਹਦਾ ਵੀ ਹੁਣ ਜਿਹੜਾ ਹੈ ਟਰੈਂਡ ਬਹੁਤ ਹੋ ਗਿਆ ਇਹਦਾ। ਮੈਂ ਤੁਹਾਨੂੰ ਦਿਖਾਉਣਾ ਜੀ, ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਹੈ ਇਹ ਫੈਮਿਲੀ ਹੈ ਮੇਰੀਆਂ ਨੇ ਸਾਰੀਆਂ ਨੇ।
ਇਹ ਤੁਸੀਂ ਆਪਣੀ ਫੈਮਿਲੀ ਦੀਆਂ ਬਣਾਈਆਂ ਹੋਈਆਂ?
ਫੈਮਿਲੀ ਦੀਆਂ ਬਣਾਈ ਹੋਈਆਂ ਜੀ ਸਾਰੀਆਂ ਜੀ ਇਹ ਜੀ। ਜੀ ਜੀ ਜੀ।
ਇਸ ਤੋਂ ਇਲਾਵਾ ਜਿਹੜੀ ਇਤਿਹਾਸਕ ਕੋਈ ਜਿਹੜੀ ਜੁੜੀ ਹੈ ਤਾਂ ਤੁਸੀਂ ਆਪਣੇ ਇਹ ਆਪਣੇ ਸ਼ੌਂਕ ਲਈ ਤੁਸੀਂ ਬਣਿਆ?
ਇਤਿਹਾਸਿਕ ਜਿਹੜੀ ਮੈਂ ਤੁਹਾਨੂੰ ਜੀ ਹਾਂਜੀ ਹਾਂਜੀ, ਇਹ ਆਪਣੇ ਸ਼ੌਂਕ ਲਈ ਬਣਾਉਂਦਾ ਜੀ ਮੈਂ। ਇਹ ਦੇਖੋ, ਮੈਂ ਆਪਣੀ ਹੈ ਮੇਰੀ।
ਇਹ ਤੁਸੀਂ ਆਪਣੀ ਤਸਵੀਰ ਬਣਾਈ ਹੋਈ ਹੈ?
ਹਾਂਜੀ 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 ਹਾਂਜੀ। ਇਹ ਬੱਚੇ ਨੇ ਮੇਰੇ ਪਾਸ।
ਇਹਦੇ ਵਿੱਚ ਜਿਹੜੀਆਂ ਖਾਸ ਤਸਵੀਰ ਦਿਖਾਣੀ ਚਾਹੋ ਉਹ?
ਉਹ ਮੈਂ ਤੁਹਾਨੂੰ ਦਿਖਾਉਂਦਾ ਜੀ, ਮਹਾਰਾਜਾ ਰਣਜੀਤ ਸਿੰਘ ਦੀ ਬਣਾਈ ਹੈ ਹੁਣ ਮੈਂ ਤਾਜ਼ੀ ਜੀ। ਉਹ ਤੁਸੀਂ ਦੇਖੋ ਕਿ ਉਹ ਅੱਜ ਦੀ ਡੇਟ ਦੇ ਵਿੱਚ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਇੰਨਾ ਇੰਨਾ ਕੁ ਲਾਈਕ ਕਰਨ ਲੱਗ ਗਏ ਨੇ ਸਾਰੇ ਸਿੱਖ ਸੰਗਤ ਕਿ ਜਿੱਥੇ ਹਰ ਘਰ ਜਾਓ, ਜਿੱਥੇ ਜਾਓ, ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲੱਗੀ ਹੋਈ, ਮਹਾਰਾਜਾ ਜੀ ਦੇ ਦਰਬਾਰ ਦੀ ਲੱਗੀ ਹੋਈ ਹੈ। ਆਹ ਦੇਖੋ, ਇਹ ਜੋ ਹੈ ਮਹਾਰਾਜਾ ਰਣਜੀਤ ਸਿੰਘ ਦੀ ਇਹ ਪੈਂਸਲ ਸਕੈਚ ਦੀ ਚਾਰਕੋਲ ਨਾਲ ਬਣੀ ਹੋਈ ਹੈ। ਇਹਨੂੰ ਜੋ ਹੈ 4 ਜਾਂ 5 ਘੰਟੇ ਦਾ ਸਮਾਂ ਲੱਗਦਾ ਬਣਨ 'ਚ ਵਾਸਤੇ। ਅਤੇ ਇਹ ਜਿਹੜਾ ਹੈ ਇਹਦੇ 'ਚ ਜੋ ਤਸਵੀਰਾਂ ਨੇ, ਇਹ ਇੱਕ ਅਲੱਗ ਕਲਾ ਹੈ। Oil painting ਨਾਲੋਂ ਅਤੇ ਐਕਰੈਲਿਕ painting ਨਾਲੋਂ ਇਹ ਅਲੱਗ ਕਲਾ ਹੈ।
ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਹੈਗੀ ਆ। ਹੁਣੀ ਵਰਲਡ ਲੈਵਲ ਦੇ ਉੱਤੇ ਸੰਸਥਾ ਦਾ ਮੈਨੂੰ ਨਾਮ ਤਾਂ ਨਹੀਂ ਯਾਦ ਆ ਰਿਹਾ ਕਿ ਉਹਨਾਂ ਨੇ ਪਿਛਲੇ 500 ਸਾਲਾਂ ਦਾ ਸਭ ਤੋਂ ਵਧੀਆ ਸ਼ਾਸਕ ਕਰਾਰ ਦਿੱਤਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ। ਇਹ ਉਹਨਾਂ ਦੀ ਤਸਵੀਰ ਹੈ। ਤਾਂ ਕਿਤੇ ਨਾ ਕਿਤੇ ਦੇਸ਼ ਵਿਦੇਸ਼ਾਂ ਦੇ ਵਿੱਚ ਜਿੱਥੇ ਸਿੰਘ ਸੰਗਤਾਂ ਵਸਦੀਆਂ, ਉਸ ਤੋਂ ਇਲਾਵਾ ਦੂਜੀ ਕਮਿਊਨਿਟੀ ਦੇ ਲੋਕ ਵੀ ਕਿਤੇ ਨਾ ਕਿਤੇ ਸਿੱਖ ਇਤਿਹਾਸ ਤੋਂ ਪ੍ਰਭਾਵਿਤ ਹੈ। ਤਾਂ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, artist ਨਾਲ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡਾ ਮੋਟਿਵ ਇਹ ਵੀ ਸੀਗਾ ਕਿ ਪ੍ਰਚਾਰਕ ਜਿਹੜੇ ਹੈਗੇ, ਕਈ ਉਹ ਜਗ੍ਹਾ ਕਹਿੰਦੇ ਆ ਕਿ ਜਿਹੜਾ ਪ੍ਰਚਾਰ ਹੈ ਸਿੱਖੀ ਦਾ ਕਿਤੇ ਨਾ ਕਿਤੇ ਘੱਟ ਹੋ ਰਿਹਾ ਹੈ। ਕਈ ਵਾਰ ਇਹ ਗੱਲਾਂ ਸੁਣਨ ਨੂੰ ਮਿਲਦੀਆਂ, ਪਰ ਜਿਹੜੇ ਲੋਕ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਕਿ ਆਪਾਂ ਉਹਨਾਂ ਨੂੰ ਸਹੀ ਮਾਰਗਦਰਸ਼ਨ ਦੇ ਰਹੇ ਹਾਂ ਜਾਂ ਉਹਨਾਂ ਵਾਸਤੇ ਉਹ ਸਹੂਲਤਾਂ ਪੈਦਾ ਕਰ ਰਹੇ ਹਾਂ ਕਿ ਜਿਹੜੇ ਕੰਮ ਦੇ ਵਿੱਚ ਲੱਗੇ ਉਹਨਾਂ ਨੂੰ ਕੁਛ ਰਾਹਤ ਦਿੱਤੀ ਜਾਵੇ? ਕਿਉਂਕਿ ਜਿਹੜੀਆਂ ਤਸਵੀਰਾਂ ਇਹਨਾਂ ਵੱਲੋਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਲਗਾਉਣ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਸਮੇਂ ਸਿਰ ਤਿਆਰ ਕਰ ਦਿੱਤੀਆਂ, ਪਰ ਚਲੋ ਉਹਨੂੰ ਲਗਾਉਣ ਦੇ ਵਿੱਚ 4 ਸਾਲ ਦਾ ਸਮਾਂ ਲੱਗ ਗਿਆ। ਉਸ ਤੋਂ ਬਾਅਦ ਕੁਝ ਸਮਾਜ ਸੇਵੀ ਜਿਹੜੇ ਲੋਕ ਹੈ ਉਹ ਅੱਗੇ ਆਏ, ਕਿਉਂਕਿ ਇਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਹਾਲ ਬਣਾਇਆ ਗਿਆ ਉਹਦੇ ਆਲੇ ਦੁਆਲੇ ਸੁੰਦਰਤਾ ਕਰਨੀ ਵੀ ਬਹੁਤ ਜ਼ਰੂਰੀ ਸੀ, ਨਹੀਂ ਤਾਂ ਇਕੱਲੀਆਂ ਤਸਵੀਰਾਂ ਲੱਗ ਜਾਂਦੀਆਂ, ਸ਼ਾਇਦ ਉਹ ਇੰਨੀਆਂ ਖੂਬਸੂਰਤ ਨਾ ਲੱਗਦੀਆਂ ਅਗਰ ਜੇ ਦੂਸਰੇ ਸਮਾਜ ਸੇਵੀ ਲੋਕ ਆ ਕੇ ਉੱਥੇ ਕੰਮ ਨਾ ਕਰਵਾਉਂਦੇ। ਤਾਂ ਪ੍ਰਚਾਰ ਪ੍ਰਸਾਰ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਇਹਨਾਂ ਲੋਕਾਂ ਨੂੰ ਅੱਗੇ ਲਿਆਉਣ ਦੇ ਨਾਲ ਨਾਲ ਉਹ ਸਹੂਲਤਾਂ ਦਿੱਤੀਆਂ, ਇਹ ਵੀ ਇੱਕ ਸੋਚਣ ਦਾ ਵਿਸ਼ਾ। ਅਜੀਤ ਸਿੰਘ, ਜਾਂਦੇ ਜਾਂਦੇ ਗੱਲ ਕਰੀਏ, ਤੁਸੀਂ ਵਿਦੇਸ਼ਾਂ 'ਚ ਵਿੱਚ ਵੀ ਗਏ ਸੀ, ਅਸੀਂ ਤੁਹਾਡੀ ਇੰਟਰਵਿਊ ਵੀ ਦੇਖ ਰਹੇ ਸੀ, ਨੋਰਥ ਅਮਰੀਕਾ ਦੀ ਸ਼ਾਇਦ ਵੀਡੀਓ ਸੀਗੀ, ਉਹ ਬੜੇ ਲੋਕਾਂ ਨੇ ਉੱਥੇ ਪਸੰਦ ਕੀਤੀ ਹੈ। ਇੱਥੇ ਜਿਹੜਾ ਧਰਮ ਦਾ ਪ੍ਰਚਾਰ ਹੈ ਔਰ ਉੱਥੇ ਦਾ ਪ੍ਰਚਾਰ ਹੈ, ਕੀ ਫਰਕ ਲੱਗਦਾ?
ਦੇਖੋ, ਇਸ ਤਰ੍ਹਾਂ ਹੈ ਕਿ ਜੋ ਵਿਦੇਸ਼ 'ਚ ਹੈ ਉਹ ਪ੍ਰਚਾਰ ਦਾ ਜਿਹੜਾ ਹੈ ਸਾਧਨ ਜਿਹੜਾ ਹੈ ਉਹ TV media ਤੇ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਹੈ। ਲੇਕਿਨ ਉਹਨਾਂ ਦੀ ਇੱਕ ਵਾਰ ਮੈਂ ਦੇਖੀ ਹੈ ਕਿ ਉਹ ਹਰ ਗੱਲ ਨੂੰ ਧਿਆਨ ਨਾਲ ਸੁਣਦੇ ਨੇ। ਅਤੇ ਉਹ ਜੋ ਮੈਂ ਉੱਥੇ ਇੰਟਰਵਿਊ ਦਿੱਤੀ ਉਹਨਾਂ ਦੀ ਜਿਹੜੀ ਹੈ ਉਹ ਅਮਰੀਕਾ ਦੀ 53 ਚੈਨਲਾਂ 'ਤੇ ਚੱਲੀ ਸੀਗੀ ਅਤੇ ਉਹਨਾਂ ਨਾਲ ਇਹ ਹੈਗਾ ਕਿ ਉਹ ਤੁਹਾਨੂੰ ਬਹੁਤ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਜਿਹੜਾ ਹੈ ਵੀ ਅਜਾਇਬ ਘਰ ਤੁਸੀਂ ਬਣਾਇਆ ਅਤੇ ਸਾਡੇ ਕੋਲ ਤੁਸੀਂ ਆਓ, ਸਾਡੇ ਕੋਲ ਵੀ ਬਣਾਓ। ਮੈਂ ਉਹ ਦਸ਼ਮੇਸ਼ ਦਰਬਾਰ ਗੁਰਦੁਆਰਾ ਕੈਨੇਡਾ ਅਤੇ ਉਹਨਾਂ ਗੁਰੂ ਨਾਨਕ ਦਰਬਾਰ ਵੀ ਉੱਥੇ ਜਾ ਕੇ ਆਇਆ ਮੈਂ। ਸਾਰੇ ਉਹਨਾਂ ਨੇ ਬਹੁਤ ਪਸੰਦ ਕੀਤਾ, ਕਹਿੰਦੇ ਕਹਿੰਦੇ ਤੁਸੀਂ ਸਾਡੇ ਕੋਲ ਭੇਜੋ ਤਸਵੀਰਾਂ, ਅਸੀਂ ਆਪਣਾ ਜਿਹੜਾ ਗੁਰਦੁਆਰਾ ਸਾਹਿਬ ਚਲਾਵਾਂਗੇ ਅਸੀਂ। ਅਤੇ ਮੇਰਾ ਬੜਾ ਮਨ ਹੈਗਾ ਕਿ ਮੇਰੀਆਂ ਪੇਂਟਿੰਗਾਂ ਜਿਹੜੀਆਂ ਕੈਨੇਡਾ ਅਤੇ USA ਵੀ ਲੱਗਣੀਆਂ ਚਾਹੀਦੀਆਂ ਨੇ ਗੁਰਦੁਆਰਾ ਸਾਹਿਬ ਵਿੱਚ। ਅਤੇ ਮੈਂ ਬੜੀ ਮੈਨੂੰ ਖੁਸ਼ੀ ਹੋਏਗੀ ਜਦੋਂ ਮੈਨੂੰ ਜਿਹੜਾ ਹੈ ਪ੍ਰਬੰਧਕ ਸਾਹਿਬਾਨ ਸਾਨੂੰ ਕਹਿਣਗੇ, ਅਸੀਂ ਜਾ ਕੇ ਉਹਨਾਂ ਵਾਸਤੇ ਲਿਆ ਕੇ ਬਣਵਾਵਾਂਗੇ।
ਤੁਹਾਡੇ ਕੋਲ ਇੱਕ ਫਿਰ ਤੁਸੀਂ ਮੇਰੇ ਲਈ ਸਵਾਲ ਇੱਕ ਹੋਰ ਬਣਾਤਾ। ਤੁਸੀਂ ਕਿਹਾ ਕਿ ਕੈਨੇਡਾ, ਅਮਰੀਕਾ ਜਾਂ ਹੋਰ ਵੀ ਬਾਹਰਲੀਆਂ ਕੰਟਰੀਆਂ 'ਚ ਲੱਗਣੀਆਂ ਚਾਹੀਦੀਆਂ। ਸਾਡੇ ਨਾਲ ਪਾਕਿਸਤਾਨ ਹੈਗਾ, ਹੁਣ ਮਹਾਰਾਜ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹਿਆ, ਕਦੇ ਦਿਲ ਨਹੀਂ ਕਰਦਾ ਵੀ ਨਨਕਾਣਾ ਸਾਹਿਬ ਜਾਂ ਕਰਤਾਰਪੁਰ ਸਾਹਿਬ ਵੀ ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਲਗਾਈਏ?
ਦੇਖੋ, ਬਿਲਕੁਲ ਲੱਗਣੀਆਂ ਚਾਹੀਦੀਆਂ ਨੇ। ਜੇਕਰ ਦੇਖੋ ਗੱਲ ਇਸ ਤਰ੍ਹਾਂ, ਇਹ ਸਾਰਾ ਕੁਝ ਜਿਹੜਾ ਹੈ ਸਰ ਗੌਰਮੈਂਟ ਦੇ ਅੰਡਰ ਹੈ। ਜੇ ਮੈਨੂੰ ਕੋਈ ਕਹੇਗਾ ਮੈਂ ਜ਼ਰੂਰ ਲਾਊਂਗਾ ਜੀ, ਅਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਤਾਂ ਬੜੀ ਖੁਸ਼ੀ ਮਹਿਸੂਸ ਕਰਦਾ ਜੇਕਰ ਮੈਨੂੰ ਕੋਈ ਇਤਿਹਾਸਿਕ ਗੁਰਦੁਆਰੇ 'ਚ ਅਗਰ ਮੈਨੂੰ ਜਿਹੜਾ ਇਤਿਹਾਸਿਕ ਇਤਿਹਾਸ ਦੇ ਉੱਪਰ ਕੋਈ painting ਲਾਉਣ ਨੂੰ ਕਹੇਗਾ, ਮੈਂ ਜ਼ਰੂਰ ਲਾਉਣ ਨੂੰ ਤਿਆਰ ਹਾਂ।
ਤਾਂ ਅਜੀਤ ਸਿੰਘ ਜੀ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤਸਵੀਰਾਂ ਬਣਾ ਰਹੇ ਹਾਂ, ਪਿਛਲੇ 50 ਸਾਲਾਂ ਤੋਂ ਇਸ ਕੰਮ ਦੇ ਵਿੱਚ ਰੁੱਝੇ ਹੋਏ ਹਾਂ, ਜਿੱਥੇ ਇਹਨਾਂ ਦਾ ਇਹ ਰੋਜ਼ਗਾਰ ਦਾ ਸਾਧਨ ਆ, ਦੂਜੇ ਪਾਸੇ ਆਪਣੀ ਕਮਾਈ ਦਾ ਇੱਕ ਵੱਡਾ ਹਿੱਸਾ ਉਹ ਸੇਵਾ ਵਿੱਚ ਵੀ ਲਗਾ ਰਹੇ ਆ। ਤਾਂ ਖਬਰ ਦਿਖਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਪ੍ਰਚਾਰ ਪ੍ਰਸਾਰ ਕਰਨ ਦੇ ਵਿੱਚ ਜਿਹੜੀ ਲੱਗੇ ਹੋਏ ਸਿੱਖ ਲੋਕ ਹੈ, ਉਹਨਾਂ ਨੂੰ ਵੀ ਕੋਈ ਨਾ ਕੋਈ ਸਹੂਲਤਾਂ ਮਿਲਣੀਆਂ ਚਾਹੀਦੀਆਂ। ਇੱਕ ਸਵਾਲ ਫਿਰ ਮੈਂ ਜਾਂਦੇ ਜਾਂਦੇ ਫਿਰ ਮੇਰੇ ਜ਼ਿਹਨ 'ਚ ਆ ਗਿਆ, ਮੈਂ ਪਹਿਲਾਂ ਵੀ ਕਰਦੇ ਕਰਦੇ ਰਹਿ ਗਿਆ।
ਸਰਕਾਰਾਂ ਤੋਂ ਕੋਈ ਮੰਗ ਕਰਦੇ ਹੋ? ਐਸਜੀਪੀਸੀ ਦਾ ਚਲੋ ਕਰਦੇ ਕੁਝ?
ਕਿਸੇ ਤੋਂ ਸਿਰਫ ਇਹੀ ਮੰਗ ਕਰਦੇ ਹਾਂ ਕਿ ਜੋ ਅਸੀਂ ਕਰਨਾ ਚਾਹੁੰਦੇ ਹਾਂ, ਜੋ ਸਾਡੇ ਮਨ 'ਚ ਹੈ, ਉਹਨੂੰ ਕਰਨ ਦਿੱਤਾ ਜਾਏ, ਉਹਨੂੰ ਰੋਕਿਆ ਨਾ ਜਾਏ। ਉਹਨੂੰ ਬੇਸ਼ੱਕ ਤਸੱਲੀ ਨਾਲ ਚੋਖ ਕੇ, ਦੇਖ ਕੇ, ਪੜਤਾਲ ਕਰਕੇ ਲਾਈ ਜਾਵੇ, ਤਾਂ ਕਿ ਗੱਲ ਕੋਰ ਵੀ ਅੱਛੇ ਲੈਵਲ ਦੀ ਹੋਣੀ ਚਾਹੀਦੀ ਹੈ, ਮਿਆਰ ਉਹਦਾ ਜਿਹੜਾ ਹੈਗਾ ਇੰਟਰਨੈਸ਼ਨਲ ਲੈਵਲ ਦਾ ਹੋਣਾ ਚਾਹੀਦਾ, ਲੇਕਿਨ ਲਾਣ ਦਿੱਤੀਆਂ ਜਾਣ। ਮੇਰਾ ਤਾਂ ਮੰਨਣਾ ਹੈ ਵੀ ਹਰ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਹੈ ਉਹਦੇ ਇਤਿਹਾਸ ਦੇ ਮੁਤਾਬਕ ਉਹਦੀ ਜਿਹੜੀ ਹੈ ਉਹਦੀ painting ਲੱਗੀ ਹੋਣੀ ਚਾਹੀਦੀ ਹੈ। ਤੇ ਕੋਈ ਇਤਰਾਜ਼ ਨਹੀਂ ਕਰਦਾ ਸੀ ਕਿਸੇ ਵੀ, ਹਾਲੇ ਤੱਕ ਕਿਸੇ ਸਿੱਖ ਸੰਸਥਾ ਨੇ, ਕਿਸੇ ਨੇ ਵੀ ਇਤਰਾਜ਼ ਨਹੀਂ ਕੀਤਾ ਕਦੀ। ਲੇਕਿਨ ਇਹ ਹੈ ਕਿ ਗੱਲ ਇਹ ਹੈ ਕਿ ਇਹ ਗੱਲ ਆਪਣੀ ਆਵਾਜ਼ ਪਹੁੰਚਾਉਣੀ ਪੈਂਦੀ ਹੈ ਉਹ ਵੀ ਜਾ ਕੇ ਵੀ ਇਹ ਜਿਹੜੀ ਹੈ ਇਹ ਵਾਲਾ ਕੰਮ ਅਸੀਂ ਕਰਨਾ ਚਾਹੁੰਦੇ ਹਾਂ, ਤੁਹਾਨੂੰ ਦਿੱਤਾ ਜਾਏ।
ਉਹਦੇ ਵਿੱਚ ਮਤਲਬ ਯਾਨੀ ਸਮਾਂ ਖਰਾਬ ਹੁੰਦਾ।
ਹਾਂਜੀ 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 ਹਾਂ।
ਤਾਂ ਮਨ ਦੇ ਵਿੱਚ ਇੱਕੋ ਹੀ ਉਹੀ ਜਿਹੜਾ ਵਲਵਲਾ ਆਇਆ ਕਿ ਸੇਵਾ ਕਰਨਾ ਚਾਹੁੰਦੇ ਆ, ਖਰਚੇ ਵੱਲੋਂ ਪਰਵਾਹ ਨਹੀਂ ਹੈਗੀ, ਸ਼ੌਂਕ ਹੈ ਗੁਰੂਆਂ ਦਾ, ਗੁਰੂਆਂ ਨੂੰ ਦਿਖਾਉਣ ਦਾ, ਸਿੱਖ ਇਤਿਹਾਸ ਨੂੰ ਦਿਖਾਉਣ ਦਾ ਸ਼ੌਂਕ ਹੈ। ਤਾਂ ਮਨ ਦੇ ਵਿੱਚ ਇਹੀ ਹੈ ਕਿ ਸਾਰੇ ਗੁਰਦੁਆਰਿਆਂ ਦੇ ਵਿੱਚ, ਜਿੱਥੇ ਵੀ ਇਤਿਹਾਸਕ ਗੁਰਦੁਆਰੇ ਜਾਂ ਜਿੱਥੇ ਵੀ ਇਹਨਾਂ ਨੂੰ ਡਿਮਾਂਡ ਆਏ, ਇਹ ਤਸਵੀਰਾਂ ਲਗਾਉਣਾ ਚਾਹੁੰਦੇ ਆ। ਪਰ ਸਿਰਫ ਇਹੀ ਹੈ ਕਿ ਜਿਹੜੇ ਲਗਾਉਣ ਦੇ ਵਿੱਚ ਅੜਚਨਾਂ ਆਉਂਦੀਆਂ ਉਹ ਨਾ ਹੋਣ। ਬੇਸ਼ੱਕ ਜਿਹੜੀ ਐਸਜੀਪੀਸੀ ਵੱਲੋਂ ਪ੍ਰਚਾਰ ਕਮੇਟੀ ਹੈ ਉਹ ਆ ਕੇ ਦੇਖੇ ਵੀ ਉਹਨਾਂ ਦੇ ਲੈਵਲ ਦੀ ਤਸਵੀਰ ਹੈਗੀ ਹੈ, ਕੱਲ੍ਹ ਨੂੰ ਕੋਈ ਕਿਸੇ ਕਿਸੇ ਦਾ ਕੋਈ ਵਿਵਾਦ ਨਾ ਖੜ੍ਹਾ ਹੋਵੇ। ਇਹ ਵੀ ਇੱਕ ਆਪਣੀ ਜਗ੍ਹਾ ਠੀਕ ਵੀ ਹੈ, ਪਰ ਕਿਤੇ ਨਾ ਕਿਤੇ ਉਸ ਤੋਂ ਬਾਵਜੂਦ ਵੀ ਸਮਾਂ ਬਹੁਤ ਲੱਗ ਜਾਂਦਾ, ਬਣਾਉਣ ਨੂੰ ਸਮਾਂ ਇੰਨਾ ਨਹੀਂ ਲੱਗਦਾ ਜਿੰਨਾ ਉਸਨੂੰ ਲਗਾਉਣ ਦੇ ਵਿੱਚ ਸਮਾਂ ਲੱਗ ਜਾਂਦਾ। ਤਾਂ ਉੱਥੇ ਕਿਤੇ ਨਾ ਕਿਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹੀ ਸਵਾਲ ਹੈ ਕਿ ਉਹ ਚੀਜ਼ ਨੂੰ ਬਿਲਕੁਲ ਨੋਰਮਲ ਕੀਤਾ ਜਾਵੇ, ਸਹੀ ਤਰੀਕੇ ਨਾਲ ਔਰ ਸਹੀ ਢੰਗ ਨਾਲ ਤਸਵੀਰ ਜਿੱਥੇ ਉਹ ਲਗਾਉਣੀ ਚਾਹੁੰਦੇ ਆ ਲਗਾ ਸਕਣ। ਤਾਂ ਇੱਕ ਸਿੱਖ ਇਤਿਹਾਸ ਦੇ ਨਾਲ ਜੁੜੇ ਤਸਵੀਰਾਂ ਬਣਾਉਣ ਵਾਲੇ artist ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮਨ ਦੇ ਜਿਹੜੇ ਸਵਾਲ ਸੀ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾਮੈਨ ਸੰਦੀਪ ਦੇ ਨਾਲ News N Punjabi ਦੀ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।